ਬੰਦਾ ਸਿੰਘ ਬਹਾਦਰ ਦੀ ਤਲਵਾਰ ਜਿੱਥੇ ਚੱਲੀ, ਉੱਥੇ ਹੋਇਆ ਇਨਸਾਫ। ਇਤਿਹਾਸ ਦੇ ਪੰਨਿਆਂ 'ਚ ਬਹੁਤ ਵੱਡੇ ਵੱਡੇ ਯੋਧਿਆਂ ਦਾ ਜ਼ਿਕਰ ਹੁੰਦਾ ਹੈ, ਪਰ ਇੱਕ ਯੋਧਾ ਜਿਸ ਦੀ ਤਲਵਾਰ ਇਨਸਾਫ ਦੀ ਮਿਸਾਲ ਬਣੀ, ਉਹ ਸੀ ਬੰਦਾ ਸਿੰਘ ਬਹਾਦਰ। 1708 ਦੀ ਗੱਲ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵਿਸ਼ਵਾਸੀ ਸ਼ਿਸ਼ ਮਧੋ ਦਾਸ ਬੈਰਾਗੀ ਨੂੰ ਸਿੰਘ ਬਣਾਇਆ ਤੇ ਉਸ ਦਾ ਨਾਂ ਰੱਖਿਆ ਬੰਦਾ ਸਿੰਘ ਬਹਾਦਰ। ਗੁਰੂ ਜੀ ਨੇ ਉਹਨਾਂ ਨੂੰ ਤਲਵਾਰ ਤੇ ਇਨਸਾਫ ਦਾ ਸਿਧਾਂਤ ਦਿੱਤਾ। 1709 ਵਿੱਚ ਬੰਦਾ ਸਿੰਘ ਬਹਾਦਰ ਨੇ ਸਮਾਨਾ ਤੇ ਹਮਲਾ ਕਰਕੇ ਜ਼ਾਲਮ ਫੌਜਦਾਰ ਸੈਯਦ ਬੇਗ ਅਤੇ ਉਸਮਾਨ ਖਾਨ ਨੂੰ ਮੌਤ ਦੇ ਘਾਟ ਉਤਾਰਿਆ। ਇਹ ਮੁਗਲਾਂ ਤੇ ਪਹਿਲਾ ਵੱਡਾ ਹਮਲਾ ਸੀ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜੀਵੰਤ ਦੀਵਾਰ ਵਿੱਚ ਚੁਣਵਾਇਆ ਸੀ, ਉਹ ਵਜ਼ੀਰ ਖਾਨ ਹੁਣ ਆਪਣੇ ਅੰਜਾਮ ਨੂੰ ਪਹੁੰਚਣ ਵਾਲਾ ਸੀ। 1710 ਵਿੱਚ ਸਰਹਿੰਦ ਦੀ ਮਹਾਨ ਲੜਾਈ ਹੋਈ, ਜਿੱਥੇ ਬੰਦਾ ਸਿੰਘ ਬਹਾਦਰ ਦੀ ਤਲਵਾਰ ਨੇ ਇਨਸਾਫ ਕੀਤਾ ਤੇ ਵਜ਼ੀਰ ਖਾਨ ਮਾਰਿਆ ਗਿਆ। ਬੰਦਾ ਸਿੰਘ ਬਹਾਦਰ ਨੇ ਸਰਹਿੰਦ ਤੇ ਕਬਜ਼ਾ ਕਰਕੇ ਲੋਕਤੰਤਰੀ ਰਾਜ ਸਥਾਪਿਤ ਕੀਤਾ, ਜਿੱਥੇ ਕਿਸਾਨਾਂ ਨੂੰ ਜ਼ਮੀਨ ਦਿੱਤੀ ਗਈ ਅਤੇ ਜ਼ੁਲਮ ਦਾ ਅੰਤ ਕੀਤਾ ਗਿਆ। ਇਹ ਭਾਰਤ ਦੀ ਪਹਿਲੀ ਗੁਲਾਮੀ ਮੁਕਤ ਸਰਕਾਰ ਸੀ। ਪਰ 1716 ਵਿੱਚ ਮੁਗਲ ਬਾਦਸ਼ਾਹ ਫਰੁਖਸੀਅਰ ਨੇ ਧੋਖੇ ਨਾਲ ਉਹਨਾਂ ਨੂੰ ਫੜਵਾਇਆ। ਦਿੱਲੀ 'ਚ 7 ਦਿਨਾਂ ਤੱਕ ਉਹਨਾਂ ਨੂੰ ਤਕਲੀਫਾਂ ਦਿੱਤੀਆਂ ਗਈਆਂ, ਪਰ ਉਹਨਾਂ ਦੀ ਰੂਹ ਨਹੀਂ ਹਿੱਲੀ। ਅਖੀਰਕਾਰ ਉਹਨਾਂ ਦੀ ਤਲਵਾਰ ਤਾਂ ਖੋਹ ਲਈ ਗਈ, ਪਰ ਉਹਨਾਂ ਦੀ ਵਿਰਾਸਤ ਅੱਜ ਵੀ ਜਿਉਂਦੀ ਹੈ। ਬੰਦਾ ਸਿੰਘ ਬਹਾਦਰ ਸਾਨੂੰ ਦੱਸਦੇ ਹਨ ਕਿ ਇਨਸਾਫ ਹਮੇਸ਼ਾ ਤਲਵਾਰ ਦੀ ਧਾਰ ਤੇ ਲਿਖਿਆ ਜਾਂਦਾ ਹੈ। ਜੇਕਰ ਤੁਸੀਂ ਵੀ ਉਹਨਾਂ ਦੀ ਸ਼ੂਰਵੀਰਤਾ 'ਚ ਵਿਸ਼ਵਾਸ ਰੱਖਦੇ ਹੋ, ਤਾਂ Guru Mariyada ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ।